ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਵਹਿੜਾਂ ਵਿਖਾਉਣੀਆਂ। ਵੀਰ ਗੋਰੇ ਦੇ ਘਰੇ ਆਏ ਆ, ਜੀਰੇ ਵਾਲੇ ਇਸ ਏਰੀਏ ਚੋਂ 15-20 ਕਿਲੋਮੀਟਰ ਦੇ ਘੇਰੇ ਚੋਂ। ਮੁੱਲ ਰੇਟ ਸਾਰਿਆਂ ਨਾਲੋਂ ਇਸ ਵੀਰ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਤੁਸੀਂ ਵੀਰ ਨੂੰ ਸਾਰੇ ਜਾਣਦੇ ਹੀ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। 3 ਵਹਿੜਾਂ ਅੱਜ ਦੀ ਵੀਡੀਓ ਦੇ ਵਿੱਚ ਗੱਭਣ ਤੇ 2 ਸੂਈਆਂ ਸਵਾਈਆਂ। ਮੇਰੇ ਹਿਸਾਬ ਨਾਲ ਇੱਕ ਦੇ ਮਗਰ ਸ਼ਾਇਦ ਵੱਛੀ ਆ, ਦੋਵਾਂ ਦੇ ਮਗਰ ਹੀ ਵੱਛੀਆਂ, ਫੀਮੇਲ ਕਾਫ ਵੱਛੜੀਆਂ। ਇਨਫੋਰਮੇਸ਼ਨ ਲੈ ਦੇਣਾ। ਇੱਕ ਬਹੁਤ ਚੰਗੀ ਫੁੱਲ ਵੱਡੀ ਵਹਿੜ ਆ, ਜਰਸੀ ਨਸਲ ਦੀ, HF ਵਹਿੜਾਂ ਜਿੱਡਾ ਕੱਦ ਹੈ, ਚੰਗੇ ਦੁੱਧ ਵਾਲੀ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਆ ਜੀ।
ਫੋਨ ਨੰਬਰ ਦੱਸ ਦਿਓ।
9781230900 ਜੀ।
ਕਿੰਨੇ ਨਗ ਗੁਰੇ?
ਇਸ ਟਾਈਮ ਤੇ ਆਪਣੇ ਕੋਲੇ 5 ਵਹਿੜਾਂ ਰਹਿ ਗਈਆਂ ਵੀਰੇ, 2 ਸੂਈਆਂ ਵਾ, ਦੋਵਾਂ ਮਗਰੀ ਵੱਛੀਆਂ ਵਾ, 3 ਵਹਿੜਾਂ ਗੱਭਣਾਂ ਜੀ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਾਊਗੀ ਹਫ਼ਤੇ ਤੋਂ 10 ਦਿਨ ਮੰਨ ਕੇ ਚੱਲੋ।
ਠੀਕ ਹੈ,
ਠੀਕ ਹੈ ਜੀ। ਪਹਿਲੇ ਸੂਏ ਦਾ ਦੁੱਧ ਦੱਸਿਆ 17 ਤੋਂ 18 ਕਿਲੋ ਵੀਰੇ ਆਪਣੇ ਮਾਲਕਾਂ ਨੇ। ਬਾਕੀ ਕੋਈ ਵੀ ਵਹਿੜ ਆ ਨਾ, ਕੋਈ ਵੀ ਭਰਾ ਆਪਣੀ ਸਮਝ ਨਾਲ ਲੈ ਲਵੇ ਉਹ ਕਿੰਨਾ ਲੈ ਸਕਦਾ ਜੀ।
ਸਹੀ ਹੈ।
ਹਾਂਜੀ
ਜਾਇਜ਼ ਜਿਹਾ ਮੁੱਲ, ਲੈਣ ਦੇਣ ਵਾਲੀ ਡਿਮਾਂਡ ਹੀ ਬਸ।
ਵੀਰੇ, ਵੱਛੀ ਦਾ ਮੁੱਲ ਹੀ ਹੈ ਨਹੀਂ ਕੋਈ, ਜਿੱਡੀ ਵੱਡੀ ਆ ਨਾ, ਪਰ ਆਪਣਾ ਬਿਲਕੁਲ ਜਾਇਜ਼ ਮੁੱਲ ਹੋਊਗਾ ਵੀ 55, ਪਰ ਆਪਾਂ ਲਾਸਟ 52,000 ਦੀ ਵਹਿੜ ਦੇਣੀ ਆ।
52
52 'ਚ ਕੋਈ ਭਰਾ ਸੌਦੇਬਾਜ਼ੀ ਨਾ ਕਰੇ ਹਨਾ।
ਸਹੀ ਹੈ।
ਪਰ ਵਹਿੜ ਮੰਨ ਕੇ ਚੱਲ ਲੋਕਾਂ ਕੋ ਵੇਚਣੀ ਹੋਵੇ ਭਾਵੇਂ 65,000 ਦੀ ਵੇਚ ਦਈਏ, ਜਿੱਡੀ ਵਹਿੜ ਆ ਹਨਾ, ਫੁੱਲ ਵੱਡੀ ਆ।
ਸਹੀ ਹੈ। ਕੱਢੀਏ ਬਾਹਰ। ਆ ਦੋਸਤੋ, ਇੱਕ ਨੰਬਰ ਦੂਜਾ ਸੂਆ ਜਰਸੀ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੈ। HF ਵਹਿੜਾਂ ਜਿੱਡੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਮੁੱਲ ਵੀ ਜਮਾ ਜਾਇਜ਼ ਹੀ ਆ। ਲੋਕਾਂ ਵਾਂਗੂ ਵੀਰ ਕਹਿੰਦਾ ਮੁੱਲ ਕਰਨਾ ਹੋਵੇ ਤਾਂ ਭਾਵੇਂ 65,000 ਦੀ ਵੇਚ ਦਈਏ, ਪਰ ਬਿਲਕੁਲ ਜਾਇਜ਼ ਮੁੱਲ 55,000 ਮੁੱਲ ਆ, 52 ਦੀ ਯੈਸ ਨੋ ਹੀ ਹੈ। 17-18 ਕਿਲੋ ਵੀਰ ਦੱਸਦਾ ਕਿ ਪਹਿਲੇ ਸੂਏ ਪਲੂਣ ਵੱਛੀ ਦੁੱਧ ਪਿਆ ਗਈ ਆ। ਬਾਕੀ ਜਰਸੀ ਵੱਡੀ ਆ, ਜੇ ਵੱਡੀ ਜਰਸੀ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਹਵਾਨਾ ਸੋਹਣਾ, ਬਲ ਢਿੱਲਾ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਵੱਛੀ ਲੇਵਾ ਲਾਊ ਬਹੁਤ, ਕਿਉਂਕਿ ਝੋਲ ਵਾਲੀ ਵੱਛੀ ਹੈ। ਦਿਨ ਜ਼ਰੂਰ ਹਫਤੇ ਤੋਂ 10 ਲੈ ਜੂਗੀ, ਹਫਤੇ 10 ਦਿਨਾਂ ਤਾਈਂ ਸੋਹਣਾ ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਜਦੋਂ ਤਿਆਰ ਹੋ ਜਾਂਦੀ ਹੈ। ਬਹੁਤ ਸੋਹਣੇ ਥਣ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਵਹਿੜ ਬਹੁਤ ਵੱਡੀ ਆ, ਜੇ ਕੋਈ ਭੈਣ ਭਰਾ ਵਪਾਰੀ ਵੀ ਲੈ ਜਾਂਦਾ, ਹਫਤਾ 10 ਦਿਨ ਤਿਆਰ ਕਰਕੇ ਵੀ ਸੇਲ ਕਰਦਾ, ਵਧੀਆ ਰੱਜਵਾਂ ਨਫਾ ਦੇ ਜੂ। ਤੇ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਹਫਤੇ 10 ਦਿਨਾਂ 'ਚ ਤੱਕ ਕਿਤੇ ਕਿੰਨਾ ਕੁ ਖਾ ਜੂ, ਪਰ ਤੁਹਾਡਾ 10-15 ਹਜ਼ਾਰ ਦਾ ਫਾਇਦਾ ਹੋ ਜਾਊਗਾ। ਬਿਲਕੁਲ ਜਾਇਜ਼ ਮੁੱਲ 52,000 ਦੀ ਦੇ ਦੇਣੀ, ਕੱਲੀ ਵਿੱਚੋਂ ਛੋੜ ਕਰਨੀ ਹੈ। ਆਸੇ-ਪਾਸੇ 4-5 ਪਿੰਡ ਤੁਰ ਫਿਰ ਕੇ ਗੇੜਾ ਕੱਢ ਲਿਓ ਪਹਿਲਾਂ। ਐਡੀ ਜਰਸੀ ਦਾ ਮੁੱਲ ਦੇਣੀ ਤਾਂ ਕਿਸੇ ਨੇ ਕਾਹਦੀ ਇੰਨੇ ਪੈਸੇ 'ਚ, ਇਹਦੂੰ ਦੁੱਗਣਾ ਮੁੱਲ ਅਗਲਾ ਕਰੂ। 65-70 ਹਜ਼ਾਰ ਤੋਂ ਘੱਟ ਕੋਈ ਵੀ ਨਹੀਂ ਐਡੀ ਜਰਸੀ ਦਿੰਦਾ। ਬਾਕੀ YouTube ਤੇ ਆਸੇ-ਪਾਸੇ ਵੀਡੀਓ ਕੱਢ ਕੇ ਦੂਜੇ ਚੈਨਲਾਂ ਤੇ ਵੇਖ ਲਓ, ਐਦੂੰ ਘੱਟ ਕਿਸੇ ਨੇ ਵੀ ਮੁੱਲ ਨਹੀਂ ਕੀਤਾ ਹੋਊ। ਬਿਲਕੁਲ ਜਾਇਜ਼ ਮੁੱਲ 52 ਦੀ ਜੈਸ ਨੋ। ਦੁੱਧ 18-20 ਕਿਲੋ ਖੁੱਲ੍ਹਾ ਪਿਆ ਜੀ। 2 ਨੰਬਰ ਜਰਸੀ ਸੂਈ ਸਵਾਈ ਹੈ। ਕਿੰਨਾ ਦੁੱਧ ਆ ਗੁਰੇ?
ਇਹ ਵੱਛੀ ਵੀਰੇ ਪਹਿਲੇ ਸੂਏ ਸੂਈ ਆ।
ਅੱਛਾ, ਪਹਿਲਣ।
ਹਾਂ, ਪਹਿਲਣ ਆ ਜੀ, ਮਗਰ ਵੀ ਵੱਛੀ ਆ ਵੀਰੇ ਇਹਦੇ। ਤੇ ਜਿਹੜਾ ਮਾਲਕ ਨੇ ਵੀਰੇ ਦੁੱਧ ਦੱਸਿਆ, ਇਹ ਅੱਜ ਹੀ ਆਈ ਵੀ 12 ਕਿਲੋ ਦੁੱਧ ਆ।
ਠੀਕ ਹੈ।
10 ਤੋਂ 12 ਦੇ ਵਿੱਚ ਹੋਊਗਾ, ਕਈ ਵਾਰ ਘਰੇ ਆ ਕੇ ਕਿਲੋ ਪਸ਼ੂ ਘਟਾ ਵੀ ਜਾਂਦਾ ਵੀਰੇ ਹਨਾ। ਠੰਡੀ ਸੀਲ ਆ, ਚਵਾਈ ਇੱਕ ਨੰਬਰ ਹੋਊਗੀ ਵੀਰੇ।
ਰੱਸੀ ਪਾ ਕੇ ਕਿ ਬਿਨਾਂ ਰੱਸੀ?
ਲੋੜ ਹੀ ਨਹੀਂ ਵੀਰੇ ਰੱਸੀ ਦੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋ ਲੋ।
ਜਾਇਜ਼ ਜਿਹਾ ਮੁੱਲ।
ਇਹਦਾ ਵੀਰੇ 40 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ।
40,000
ਹਾਂ ਜਾਇਜ਼, ਪਰ ਵੱਛੀ ਦੀ ਕੁਆਲਿਟੀ ਕੱਦ ਵੇਖਿਓ ਵੀ ਕਿੰਨਾ ਵਾ, ਤੇ ਮਗਰ ਵੱਛੀ ਬਹੁਤ ਚੰਗੀ ਆ।
ਕੱਢੀਏ ਬਾਹਰ ਨੂੰ। ਦੋਸਤੋ, ਮਗਰ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਆ। ਆਉਂਦੇ ਸੂਏ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਆਪਾਂ, ਲੈਣੀ ਸੂਈ ਸਵਾਈ ਆ ਤੇ ਲੈਣੀ ਵੀ ਵੱਛੀ ਵਾਲੀ ਆ। ਜੇ ਕੋਈ ਹੋਈ ਤਾਂ ਦੱਸਿਓ। ਪਹਿਲੀ ਗੱਲ ਤਾਂ ਜਰਸੀ ਸੂਈ ਸਵਾਈ ਮਿਲਦੀ ਵੀ ਘੱਟ ਆ। ਪਹਿਲੀ ਗੱਲ ਤਾਂ ਜਰਸੀ ਨਗ ਹੀ ਥੋੜ੍ਹੇ ਆ, ਕਿਸੇ ਟਾਵੇਂ ਘਰੋਂ ਹੀ ਜਰਸੀਆਂ ਮਿਲਦੀਆਂ। ਪਹਿਲਾ ਸੂਆ ਵੱਛੀ ਹੈ, 12 ਕਿਲੋ ਦੁੱਧ ਹੋਊ। ਅੱਜ ਹੀ ਵੀਰ ਕਹਿੰਦਾ ਆਈ ਹੈ, ਤੁਸੀਂ 10 ਤੋਂ 12 ਕਿਲੋ ਮੰਨ ਲਓ। ਕਈ ਵਾਰਾਂ ਵੀਰ ਕਹਿੰਦਾ ਕੋਈ ਪਸ਼ੂ ਕਿਲੋ ਖੰਡ ਉੱਪਰੇ ਥਾਂ ਆ ਕੇ ਦਿਹਾੜੀ ਡੰਗ ਘਟਾ ਵੀ ਜਾਂਦਾ, ਤਾਂ ਵੀਰ ਨੇ 10 ਕਿਲੋ ਕਿਹਾ। ਦੁੱਧ ਵੀਰ ਕਹਿੰਦਾ 12 ਕਿਲੋ ਹੀ ਆ, 10 ਤੋਂ 12 ਦੇ ਵਿੱਚ ਨਿਕਲੂਗਾ, ਭਾਵੇਂ ਚਾਰ ਟਾਈਮ ਚੋ ਕੇ ਲੈ ਜਿਓ। ਸੂਈ ਸਵਾਈ ਹੈਗੀ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, 12:43 ਤੇ ਵੀਡੀਓ ਬਣਾ ਰਹੇ ਆ, 12:45 ਸ਼ਾਮ ਦੀ ਚਵਾਈ 'ਚ 6 ਵਜੇ ਦੇ ਹਿਸਾਬ ਨਾਲ 5 ਘੰਟੇ ਪਏ ਆ, 15 ਮਿੰਟ ਹੋਰ 5.25 ਘੰਟੇ ਪਏ ਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਥਣ ਪੂਰਾ ਚੰਗਾ, ਵੀਰ ਕਹਿੰਦਾ ਭਾਵੇਂ ਦੋਵੇਂ ਪਾਸੇ ਬਹਿ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਹੈ। ਮੁੱਲ ਸਿਰਫ 40,000। ਜੇ ਆਪਾਂ ਜਰਸੀ ਨਸਲ ਦੀ ਵੱਛੀ ਵੀ ਲੈਂਦੇ ਆ 18-20 ਮਹੀਨਿਆਂ ਦੀ, ਤੇ 18-20 ਹਜ਼ਾਰ ਦੀ ਆਉਂਦੀ ਆ।
ਬੱਚੀ ਕੁਆਲਿਟੀ ਬਾਹਲੀ ਆ ਵੀਰੇ ਮੰਨ ਲਾ, ਛੋਟੀ ਬੂਥੀ ਪਿਓਰ ਜਰਸੀ ਆ।
ਬੂਥੀ ਬਾਥੀ ਪੂਰੀ ਸੋਹਣੀ ਆ, ਸਕਿਨ ਪੂਰੀ ਕਲੀਨ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਤੇ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਮਗਰ ਵੀ ਵੱਛੀ ਆ, 10-12 ਕਿਲੋ ਦੁੱਧ ਭਾਵੇਂ ਕੰਡੇ ਤੇ ਜੋਖ ਕੇ ਅਗਲਾ ਲੈ ਜੇ। ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ ਆ, 18-20 ਕਿਲੋ ਦੁੱਧ ਪਿਆ ਜੂ, ਇੱਕ ਨੰਬਰ। ਮੁੱਲ 52,000। ਤਿਆਰ ਹੋਈ ਬਾਈ ਕਹਿੰਦਾ 65,000 ਦੀ, ਪੋਲੇ ਜਿਹੇ ਹੱਥ ਨਾਲ। ਬਾਕੀ ਇਹ 'ਚ ਕੋਈ ਸ਼ੱਕ ਵੀ ਨਹੀਂ, ਐਡੀ ਵੈੜ ਮਿਲਦੀ ਵੀ ਬਹੁਤ ਘੱਟ ਹੈ। ਜੇ ਆਪਾਂ ਧਾ ਕੇ ਵੱਡੀ ਜਰਸੀ ਲੈਣੀ ਹੋਵੇ, ਪਹਿਲੀ ਗੱਲ ਤਾਂ ਛੇਤੀ ਕੋਈ ਮੱਥੇ 5-4 ਦਿਨਾਂ 'ਚ ਇੱਕ ਅੱਧਾ ਨਗ ਹੀ ਲੱਗਦਾ। ਬਾਕੀ ਜਿਹੜੇ ਭੈਣ ਭਰਾ ਜਰਸੀ ਲੈਣ ਦਾ ਚਾਹਵਾਨ ਹੋਊਗਾ, ਉਹ ਆਸੇ ਪਾਸੇ ਪਹਿਲਾਂ ਗੇੜਾ ਦਿੱਤਾ ਹੋਊ ਕਿਤੇ, ਕਿੰਨੀਆਂ ਕੁ ਨਿਗਾਹ 'ਚ ਆਉਂਦੀਆਂ ਜਰਸੀਆਂ, ਕੋਈ ਟਾਵੇਂ ਨਾ ਗਈ ਆ। 3 ਨੰਬਰ ਤੇ ਆ ਜਾਈਏ ਗੋਰੇ।
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਕੱਲ ਹੀ ਸੂਈ ਆ।
ਠੀਕ ਹੈ।
ਮਗਰ ਵੱਛੀ ਆ ਵੀਰੇ ਇਹਦੇ ਵੀ ਜਰਸੀ।
ਸਹੀ ਆ।
ਹਾਂ, ਆ ਬਲੈਕ ਕਲਰ 'ਚ ਹੈ ਜਰਸੀ ਆ ਵੀਰੇ ਹਨਾ। ਚਵਾਈ ਇੱਕ ਨੰਬਰ ਹੋਊਗੀ ਵੀਰੇ, ਠੰਡੀ ਸੀਲ ਆ ਵੈੜ।
ਕਿੰਨਾ ਕੱਢ ਜੂ ਦੁੱਧ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਮਗਰਲੇ ਸੂਏ ਦਾ 14 ਤੋਂ 15 ਕਿਲੋ ਹਨਾ। ਵੀ ਬਾਕੀ ਚਲੋ ਗਾਂਹ ਵਾਲਾ ਕੋਈ ਵੀ ਭਰਾ, ਆਪਾਂ ਤਾਂ ਪਹਿਲਾਂ ਕਹਿੰਦੇ ਆਪਦੀ ਸੇਵਾ ਦਾ ਲੈ ਲਵੇ ਹਨਾ ਜੀ।
ਸਹੀ ਹੈ।
ਹਾਂਜੀ।
ਜੈ ਛੋਟਾ ਜਿਹਾ ਮੁੱਲ।
ਵੀਰੇ ਦਾ ਮੁੱਲ 44,000 ਰੁਪਈਆ, ਨੈਟ 42,000 ਦੀ ਵੱਛੀ ਦੇ ਦਾਂਗੇ।
ਸਹੀ ਹੈ। ਦੋਸਤੋ, ਮਗਰ ਵੀ ਵੱਛੀ ਆ, ਇਹਦੀ ਮਾਂ ਵੀ ਜਰਸੀ ਆ, ਮਾਂ ਬਲੈਕ ਕਲਰ 'ਚ ਆ, ਇਹ ਮਗਰ ਬਦਾਮੀ ਰੰਗ 'ਚ ਆ। 14-15 ਕਿਲੋ ਦੁੱਧ ਵੀਰ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਪਹਿਲਾਂ ਨੇ ਦਿੱਤਾ, 42,000 ਦੀ ਦੇ ਦੇਣੀ। ਬਾਕੀ ਸੋਹਣੀ ਜਰਸੀ ਆ, ਕੱਦ ਕਾਠ ਵਾਲੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਤਾਜੀ ਸੂਈ ਆ, ਅਜੇ ਤਾਂ ਬੌਲੇ 'ਚ ਹੀ ਆ, ਪੱਕੇ ਰੰਗ ਦੀ ਆ, ਬਲੈਕ ਕਲਰ ਦੀ ਜਰਸੀ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ ਕਰਕੇ ਇਹ ਡਿਮਾਂਡ 'ਚ ਵੀ ਵੱਧ ਰਹਿੰਦੀਆਂ, ਤਾਂ ਕਰਕੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਆ, ਘਰੇ ਦੁੱਧ ਪੀਣ ਹੋਈ ਤਾਂ ਦੱਸਿਓ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਦੋ ਵਹਿੜਾਂ ਸੂਈਆਂ ਸਵਾਈਆਂ, 12:45 ਵੀਡੀਓ ਬਣਾ ਰਹੇ ਆ, 5.25 ਘੰਟੇ ਪਏ ਆ ਸ਼ਾਮ ਦੀ ਚਵਾਈ 'ਚ। ਜੇ ਕਿਤੇ ਆਥਣੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ 4-5 ਵਜੇ, ਫਿਰ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰੇ ਹੋਣੇ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਜਦੋਂ ਮਾਲਕ ਕਹਿੰਦਾ ਚੋ ਕੇ ਲੈ ਜਾਓ, ਭਾਵੇਂ ਚਾਰ ਟਾਈਮ ਚੋ ਲਿਓ।
ਇਹ ਬਾਈ ਆਪਣੇ ਘਰੇ ਸੂਈ ਆ, ਜੇਰ ਦੀ ਆਪਾਂ ਵੀਡੀਓ ਦਵਾਂਗੇ।
ਠੀਕ ਹੈ।
ਹਾਂ ਵੀ ਆਪਣੀ ਗਾਰੰਟੀ ਹੋਊਗੀ ਹਨਾ, ਜੇਰ ਦੀ ਉਹਦੀ ਵੀ ਗਾਰੰਟੀ ਆ ਵੈੜ ਦੀ, ਵੀ ਇਹਦੀ ਆਪਾਂ ਵੀਡੀਓ ਦੇ ਦਾਂਗੇ।
ਯਾਨੀ ਕਿ ਇਹਦੀ ਵੀਡੀਓ ਵੀ ਹੈਗੀ ਆ, ਉਹਦੀ ਵੀ ਗਾਰੰਟੀ, ਪਰ ਉਹਦੀ ਵੀਡੀਓ ਹੈ ਨਹੀਂ ਕਿਉਂਕਿ ਅਗਲੇ ਦੇ ਘਰੇ ਸੂਈ ਆ।
ਹਾਂਜੀ ਹਾਂਜੀ, ਉਹਦੀ ਗਾਰੰਟੀ ਦਵਾਂਗੇ, ਇਹਦੀ ਵੀਡੀਓ ਵੀ ਆਪਾਂ ਦੇ ਦਾਂਗੇ।
ਸਹੀ ਆ।
ਹਾਂਜੀ।
ਦੋਸਤੋ, 2 ਨੰਬਰ ਜਰਸੀ ਦੀ ਵੀਰ ਕਹਿੰਦਾ ਗਾਰੰਟੀ ਹੋਊ, ਜੇਰ ਪਈ ਵੀ ਆ। 3 ਨੰਬਰ ਦੀ ਵੀ ਗਾਰੰਟੀ ਆ, ਪਰ 3 ਨੰਬਰ ਵੀਰ ਕਹਿੰਦਾ ਆਪਣੇ ਘਰੇ ਸੂਈ ਆ। ਜਿਹੜਾ ਪਸ਼ੂ ਵੀਰ ਦੇ ਘਰੇ ਸੂੰਦਾ ਉਹਦੀ ਵੀਰ ਵੀਡੀਓ ਸਾਰੇ ਨਗਾਂ ਦੀ ਬਣਾ ਕੇ ਹੀ ਰੱਖਦਾ। ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ ਤੁਹਾਨੂੰ ਵਿਖਾ ਦੀਆਂ। 4 ਨੰਬਰ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਹਫ਼ਤੇ ਤੋਂ 10 ਦਿਨ ਲਊਗੀ ਵੱਛੀ ਇਹ।
ਠੀਕ ਹੈ।
ਪਹਿਲੇ ਸੂਏ ਦਾ ਵੀਰੇ 12 ਤੋਂ 13 ਕਿਲੋ ਦੁੱਧ ਦੱਸਿਆ ਆਪਾਂ ਨੂੰ ਮਾਲਕਾਂ ਨੇ। ਹਾਂਜੀ।
ਜਾਇਜ਼ ਜਿਹਾ ਮੁੱਲ।
ਇਹ ਵੱਛੀ ਦਾ ਵੀਰੇ ਮੁੱਲ 34,000 ਰੁਪਏ ਦੇ ਵਿੱਚੋਂ ਮਾਣ ਤਾਨ ਕਰ ਦਾਂਗੇ, ਬਿਲਕੁਲ ਜਾਇਜ਼ ਦਾ।
ਆ ਦੋਸਤੋ, 4 ਨੰਬਰ, ਬਿਲਕੁਲ ਛੋਟਾ ਜਿਹਾ ਭਾ, ਕਿੰਨਾ ਗੁਰੇ?
ਵੀਰੇ 34,000 ਚੋਂ ਮਾਣ ਤਾਨ ਕਰ ਦਾਂਗੇ, ਬਿਲਕੁਲ ਜਾਇਜ਼ ਮੁੱਲ ਆ ਵੀਰੇ ਯਾਰ, ਵੱਛੀ ਵੀ ਬਾਹਲੀ ਜ਼ਿਆਦਾ ਚੰਗੀ ਆ।
ਠੀਕ ਹੈ। 12-13 ਕਿਲੋ ਦੁੱਧ ਵੀਰ ਦੱਸਦਾ ਪਹਿਲਾਂ ਨੇ ਦਿੱਤਾ, ਮੁੱਲ ਸਿਰਫ 34,000, ਤੋਕੜਾਂ ਵਾਲਾ ਭਾਅ ਹੀ ਹੈ। ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊ, ਕੋਈ ਹਫ਼ਤੇ 'ਚ ਵੀ ਸੂ ਸਕਦੀ ਹੈ ਤੇ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਹੈ, ਤਾਂ ਹੀ ਵੀਰ ਨੇ 3 ਦਿਨ ਵੱਧ ਕਹਤੇ ਆ ਕਿ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਮੰਨ ਕੇ ਲੈ ਲਿਓ। ਹੋ ਸਕਦਾ ਹਫ਼ਤੇ ਨੂੰ ਸੂ ਵੀ, ਹੋ ਸਕਦਾ ਇੱਕ ਅੱਧਾ ਦਿਨ ਵੱਧ ਲੈ ਜੇ, ਫਿਰ ਮੁੱਲ ਵੀ ਛੋਟਾ ਜਿਹਾ ਹੀ ਆ 34,000। ਥਣ ਚਾਰ ਹੀ ਹੱਥ ਦੀ ਚਵਾਈ ਵਾਲੇ, ਰੰਗ ਰੁੰਗ ਪੂਰਾ ਸੋਹਣਾ, ਨਾ ਕੋਈ ਧਫੜੀ ਹੈ, ਨਾ ਕੋਈ ਧਫੜੀ ਦਾ ਨਿਸ਼ਾਨ ਹੈ। ਨਵਾਂ ਹਾਣ ਵੱਛੀ, ਦੂਜਾ ਸੂਆ, ਕੋਈ 4-5 ਸੂਏ ਵਧੀਆ ਦੁੱਧ ਪਿਆ ਜੂ। ਇੱਕ ਇਧਰ ਲਾਸਟ ਤੇ ਖੜੀ ਹੈ ਹੋਰ ਛੋਟੇ ਭਾਅ ਦੀ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਊਗੀ 10 ਤੋਂ 15 ਜੇ।
ਠੀਕ ਹੈ।
ਪਹਿਲੇ ਸੂਏ ਦਾ ਵੀਰੇ 13 ਤੋਂ 14 ਕਿਲੋ ਦੁੱਧ ਦੱਸਿਆ ਮਾਲਕਾਂ ਨੇ। ਵੱਛੀ ਨਿੱਗਰ ਨੁੱਗਰ ਬਹੁਤ ਆ, ਚਲੋ ਦੇਣ ਹੀ ਲੈਂਦੀ ਜਿੰਨੇ ਕੁ ਹਨਾ। ਹਾਂਜੀ।
ਮੁੱਲ?
ਇਹ 38,000 ਚ ਵੀਰੇ ਮਾਣ ਤਾਨ ਕਰ ਦਾਂਗੇ ਇਹਦਾ।
ਠੀਕ ਹੈ।
ਹਾਂਜੀ।
4 ਨੰਬਰ ਦਾ 34,000 ਚੋਂ ਮਾਣ ਤਾਨ ਹੋ ਜੂ। 12-13 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਬਾਕੀ ਹੁਣ ਅੱਗੇ ਜੇਬ ਜੀ ਤੁਸੀਂ ਸੇਵਾ ਕਰੋਗੇ ਉਹ ਜਿਹਾ ਦੁੱਧ ਪਿਆ ਜੂ। 5 ਨੰਬਰ 13-14 ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ। ਇਹ 10 ਦਿਨਾਂ ਦੀ ਕੱਚੀ ਆ, ਤੁਸੀਂ 5 ਦਿਨ ਵੱਧ ਮੰਨ ਲਓ, 10 ਤੋਂ 15 ਦਿਨਾਂ ਦੇ ਵਿੱਚ ਵੀਰ ਕਹਿੰਦਾ ਸੂ ਪਊਗੀ। ਦੁੱਧ ਕੋਈ 14-15 ਕਿਲੋ ਪਿਆ ਜੂ। ਵਜਨ ਵਜਨ ਬਹੁਤ ਆ, ਪਿੱਠ ਬੜਾ ਮੱਝਾਂ ਵਰਗਾ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਫੁੱਲ ਵਜਨ ਵਾਲੀ ਕਾਲੇ ਰੰਗ ਦੀ ਜਰਸੀ ਹੈ। 3 ਬਦਾਮੀ ਰੰਗ ਦੀਆਂ ਜਰਸੀਆਂ, 2 ਕਾਲੇ ਰੰਗ ਦੀਆਂ ਜਰਸੀਆਂ, ਇੱਕ ਤਾਜੀ ਸੂਈ ਸਵਾਈ ਆ ਕਾਲੇ ਰੰਗ ਦੀ, ਮਗਰ ਦੋਵਾਂ ਦੇ ਵੱਛੀਆਂ। ਥਣ ਸਾਰੀਆਂ ਦੇ ਸਾਫ ਸੁਥਰੇ ਆ, ਵੇਖਣ ਨੂੰ ਕਿਸੇ ਦੇ ਵੀ ਫੋੜ ਛਾਂਗ ਭੋਰਾ ਦਾਣਾ ਵੀ ਨਹੀਂ ਹੋਣਾ। ਸਾਰੀਆਂ ਥਣ ਭਾਂਡੇ ਦੀਆਂ ਸੋਹਣੀਆਂ ਸਾਫ ਸੁਥਰੀਆਂ। 4 ਨੰਬਰ ਤੇ 5 ਨੰਬਰ ਵਹਿੜਾਂ ਇਹ ਵੀ ਦੋਵੇਂ ਪੂਰੀਆਂ ਚੰਗੀਆਂ, ਪਰ ਦੂਜੀਆਂ ਦੇ ਮੁਕਾਬਲੇ ਦਿਨ ਉਹਨਾਂ ਨੂੰ ਕੋਈ 4-4 5-5 ਹਫਤਾ ਕੋਈ ਵੱਧ ਲੈ ਜਾਣਗੀਆਂ। ਜੇ ਕੋਈ ਸੂਈਆਂ ਸਵਾਈਆਂ ਲੈਣ ਦਾ ਚਾਹਵਾਨ ਆ, 2 ਨੰਬਰ ਫੁੱਲ ਹੀ ਚੰਗੀ ਜਰਸੀ ਹੈ, 40,000 ਚੋਂ ਮਾਣ ਹੋ ਜੂ। ਪਹਿਲਾ ਸੂਆ, ਮਗਰ ਵੱਛੀ, 10-12 ਕਿਲੋ ਦੁੱਧ ਕੰਡੇ ਵਾਲਾ। 3 ਨੰਬਰ ਮਗਰ ਵੱਛੀ, ਇਹ ਬੌਲੇ 'ਚ ਹੀ ਆ, ਇਹਦੀ ਜੇਰ ਦੀ ਵੀਡੀਓ ਵੀ ਹੈਗੀ ਆ। ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ, ਅੱਜ ਦੀ ਵੀਡੀਓ ਦੇ ਵਿੱਚ 1 ਨੰਬਰ ਟੌਪ ਦੀ ਜਰਸੀ, ਫੁੱਲ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪਊਗੀ। ਲੇਵਾ ਵੱਛੀ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ, ਦਿਨ ਜ਼ਰੂਰ ਹਫਤਾ 10 ਦਿਨ ਲੈ ਜੂਗੀ। ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂਣਾ, ਜਿੱਦਣ ਤਿਆਰ ਹੋ ਜਾਂਦੀ ਏ। 5 ਵਹਿੜਾਂ, 2 ਸੂਈਆਂ ਸਵਾਈਆਂ, 3 ਗੱਭਣਾਂ। ਜਿਹੜੀ ਵੀ ਜਿਹਦੇ ਵੀ ਜਰਸੀ ਪਸੰਦ ਆਉਂਦੀ ਹੈ, ਜਾਂ ਬਲੈਕ ਕਲਰ ਦੀ ਜਾਂ ਬਦਾਮੀ ਰੰਗ ਦੀ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਓ ਜਾਂ ਵੀਰ ਦੇ ਘਰੇ ਆ ਜਾਓ, ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।